ਕਹਿੰਦਾ ਜੇ ਮੈਂ 8 ਕੁ ਮਹੀਨੇ ਤੁਰਿਆ ਫਿਰਦਾ ਹੋਰ ਰਹਿ ਗਿਆ, ਮੈਂ 62 ਇੰਚ ਦਾ ਬੱਕਰਾ ਬਣਾਉਣਾ।
ਯਾਰੇ ਲਊਗਾ। ਹਾਂ, ਆਹਾ ਉਹ ਛੋਟਾ।
ਉਹ ਉਹਦੇ ਬੱਚਾ, ਹਾਂ ਛੋਟਾ, ਹਜੇ 11 ਮਹੀਨਿਆਂ ਦਾ।
ਇਹ ਕਿੰਨੇ ਇੰਚ ਦਾ? ਇਹ ਕਿੰਨੇ ਇੰਚ ਦਾ ਹੋ ਗਿਆ?
ਇਹ 50 ਹੈ, 62।
ਇਹ 50 ਦੇ ਉਹ 50-50 ਇੰਚ ਦੀਆਂ ਘੋੜੀਆਂ ਹੁੰਦੀਆਂ ਤੇ ਇਹ ਉਹ ਤੂੰ ਇਹਨਾਂ ਉਹ ਘੋੜਿਆਂ ਵਰਗਾ ਬਣਾ ਦੇਣਾ ਉਹਨੂੰ ਹੈ।
ਕੋਈ ਗੱਲ ਨਹੀਂ, ਫਿਰ ਘੋੜੀਆਂ ਦਾ ਸਾਡੇ ਕੋਲੇ ਵੀ ਹੈਗੇ ਆ।
ਅੱਛਾ, ਹਾਂ
ਯਾਨੀ ਦੋਨੋਂ ਟਾਈਮ ਇਹਦਾ ਦੁੱਧ ਤੇ ਸੋਆਬੀਨ ਦੀ ਖਲ ਇਹਦੀ ਭਾਂਡੇ ਚੋਂ ਮੁੱਕਣੀ ਨਹੀਂ, ਜਿੰਨੀ ਖਾ ਲੇ, ਸਬਜ਼ੀ ਖਾ ਲੇ, ਕੱਦੂ,
ਹਾਂ, ਅੱਛਾ ਜੀ, ਹਾਂ, ਵੀ ਇਹਦੇ ਮੂਹਰੇ ਕੁਛ ਨਾ ਕੁਛ ਪਿਆ ਹੀ ਰਹਿਣਾ ਵਾ।
ਹਾਂ ਪਿਆ ਹੁੰਦਾ ਕੁਛ ਨਾ।
ਠੀਕ ਆ, ਠੀਕ ਆ, ਵੀ ਆਪਦੀ ਮਰਜ਼ੀ ਨਾਲ ਖਾ ਲੇ ਨਾ ਖਾ ਲੇ। ਫਿਰ ਹੁਣ ਤੁਸੀਂ ਬਾਹਰ ਮਾਲ ਤੁਸੀਂ ਛੱਡਦੇ ਹੋ, ਨਾਲ ਇਹਨੂੰ ਵੀ ਲੈ ਕੇ ਜਾਂਦੇ ਆ ਕਿ ਨਹੀਂ?
ਹਾਂ ਹਾਂਜੀ, ਮਾਲ ਅਸੀਂ ਨਹੀਂ।
ਇਹ ਘਰੇ ਹੀ ਆ।
ਹੁਣ ਜਦੋਂ ਦੀਆਂ ਵੀਡੀਓ ਪੈਂਦੀਆਂ, ਮੈਂ ਬਜ਼ੁਰਗ ਬੰਦਾ, ਕੋਈ ਬੰਨ ਕੇ ਕਿੱਕਰ ਨਾਲ ਲੱਦ ਕੇ ਲੈ ਜੂ, ਮੈਂ ਕੀ ਕਰੂੰ?
ਹਾਂਜੀ, ਸਹੀ ਗੱਲ ਆ, ਇਹ ਵੀ ਗੱਲ ਬਿਲਕੁਲ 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 ਬਿਲਕੁਲ, ਘਰਾਂ ਤੋਂ ਲੈ ਜਾਂਦੇ ਆ।
ਹਾਂ, ਮਾਲ ਲੱਦੇ ਜਾਂਦੇ ਆ, ਘਰਾਂ ਤੋਂ ਲੈ ਜਾਂਦੇ ਲੋਕ।
ਇਹ ਤਾਂ ਫਿਰ ਹੁਣ ਵਾਕਈ
ਕੱਲੀਆਂ ਬੱਕਰੀਆਂ ਹੁੰਦੀਆਂ ਜਾਂ ਇਹਦਾ ਬੱਚਾ ਹੁੰਦਾ ਨਾਲ ਉਹ ਛੋਟਾ।
ਛੋਟਾ ਹੁੰਦਾ, ਇਹ ਦੋਨੋਂ ਵੱਡੇ ਘਰੇ।
ਹਾਂ ਉਹ ਕਰੋ, ਹਾਂ ਦੋਨੋਂ ਵੱਡੇ ਖੜੇ।
ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਖੜੇ ਆ DLFA ਤੇ ਤੁਹਾਨੂੰ ਆ ਘੋੜਿਆਂ ਵਰਗਾ ਬੱਕਰਾ ਦਿਖਾਉਣ ਲੱਗਾ ਵਾਂ। ਪਹਿਲਾਂ ਤਾਂ ਕੱਦ ਦੇਖ ਕੇ ਜਿੰਨੇ ਵੀ ਲੋਕ ਇੱਥੇ ਆਏ ਸੀਗੇ, ਹਰ ਇੱਕ ਬੰਦਾ ਫੋਟੋ ਕਰਕੇ ਗਿਆ ਜਾਂ ਕਰਾ ਕੇ ਗਿਆ ਇਹਦੇ ਨਾਲ। ਬਾਈ ਸੰਧੂ ਫਾਰਮ ਹਾਊਸ ਵਾਲੇ ਆ ਪਿੰਡ ਚਗਰ ਤੋਂ। ਬਾਈ ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਤੇ ਬਾਈ ਤੁਹਾਡਾ ਜਿਹੜਾ ਇਹ ਸਾਹਣ ਆ, ਮੇਰੇ ਹਿਸਾਬ ਨਾਲ ਵੀ ਤਕਰੀਬਨ ਕੋਈ ਬੰਦਾ ਰਹਿ ਗਿਆ ਹੋਊਗਾ ਜਿਹਨੇ ਫੋਟੋ ਨਾ ਕਰਾਈ ਹੋਵੇ ਇਹਦੇ ਨਾਲ, ਹੈ ਹਨਾ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ। ਹਾਂਜੀ,
ਤੇ ਇਹ ਬਾਈ ਕਿਵੇਂ ਸ਼ੌਂਕੀਆ ਪਾਲਿਆ ਜਾਂ ਕੀ ਹੈ ਇਹਦੇ ਵਿੱਚ, ਕੀ ਖਾਸ, ਕੀ ਪਾਲਿਆ ਕਿਵੇਂ ਇਹ?
ਪਾਲਿਆ ਤਾਂ ਜੀ ਆਮ ਬੱਚਿਆਂ ਵਾਂਗੂ ਹੀ ਆ, ਪਰ ਮਿਹਨਤ ਜੀ ਬਹੁਤ ਕੀਤੀ ਇਹ ਤੇ।
ਹਾਂ, ਕਿਉਂਕਿ ਐਡਾ ਐਡੇ ਸਾਹਣ ਬਣਾਉਣੇ ਬਹੁਤ ਔਖੇ ਹੋ ਜਾਂਦੇ ਆ।
ਹਾਂਜੀ, ਬਹੁਤ ਔਖੇ ਆ ਜੀ, ਦਿਨ ਪਰ ਰਾਤ ਤਕਰੀਬਨ ਆਪਣੀ ਮਿਹਨਤ ਇਹ ਤੇ ਲੱਗੀ।
ਹਾਂ, ਕਿਉਂਕਿ ਇੱਕ ਤਾਂ ਐਡਾ ਤੇ ਇੱਕ ਹੈ ਸਾਹਣ ਆ, ਹਨਾ?
ਬਿਲਕੁਲ ਜੀ, ਹਾਂਜੀ ਹਾਂਜੀ।
ਤੇ ਬਾਈ ਇਹ ਹੁਣ ਹੈਗਾ ਤਾਂ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਜੀ ਲਗਭਗ 3 ਸਾਲ ਦਾ ਹੋ ਗਿਆ ਜੀ।
3 ਸਾਲ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਆਪਣਾ ਫਾਰਮ ਆ ਜਾਂ ਵੈਸੇ ਖੁੱਲਾ ਜਿਹੜਾ ਰੱਖਿਆ ਹੋਇਆ ਵਾ?
ਨਹੀਂ, ਫਾਰਮ ਵੀ ਆ ਤੇ ਬਾਹਰ ਵੀ, ਸਟਾਲ ਫੀਡ ਤੇ ਵੀ ਆ ਤੇ ਗਰੇਜਿੰਗ ਤੇ ਵੀ ਜਾਂਦੀਆਂ ਬੱਕਰੀਆਂ ਆਪਣੇ।
ਅੱਛਾ ਜੀ, ਕਿੱਡਾ ਕੁ ਫਾਰਮ ਹੈਗਾ ਆਪਣਾ?
ਹਾਂਜੀ, ਚਰਨ ਵੀ ਜਾਂਦੀਆਂ ਬਾਹਰ। ਫਾਰਮ ਆਪਣੇ ਕੋਲੇ ਮਿਲਾ ਕੇ ਚੱਲੋ ਜੀ ਟੋਟਲ ਸਾਰੇ 40 ਕੁ ਨਗ ਹੋਣਗੇ ਜੀ, ਛੋਟੇ ਮੋਟੇ ਸਾਰੇ ਬੱਕਰੀਆਂ ਸਣੇ, ਯਾਨੀ ਕਿ 30 ਤਾਂ ਵੱਡੀਆਂ ਬੱਕਰੀਆਂ ਜੀ।
ਠੀਕ ਆ, ਠੀਕ ਆ। ਤੇ ਜੇ ਹੁਣ ਆਪਾਂ ਇਹਦੇ ਬਾਰੇ ਥੋੜਾ ਜਿਹਾ ਦੱਸੀਏ, ਇਹਦੀ ਲਾਈਨ ਬਾਰੇ, ਪਿਛਲਾ ਰਿਕਾਰਡ ਬਾਰੇ ਹੈ ਕੋਈ ਇਹਦਾ ਰਿਕਾਰਡ?
ਹਾਂਜੀ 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 ਹਾਂਜੀ। ਇਹ ਰਿਕਾਰਡ ਜੀ ਦੇਖੋ ਇਹਦਾ, ਆਹ ਸਾਡੇ ਕੋਲੇ ਪਹਿਲਾ ਬੱਚਾ ਆਹ ਇਹਦਾ ਬੱਚਾ ਗਿਆ ਛੋਟਾ ਜੀ, ਇਹ ਸਾਲ ਦਾ ਹੀ ਤਕਰੀਬਨ ਹੋਣ ਵਾਲਾ ਹੈਗਾ, 11 ਕੁ ਮਹੀਨਿਆਂ ਦਾ ਜੀ ਇਹ ਬੱਚਾ।
ਅੱਛਾ ਜੀ, ਠੀਕ ਆ।
ਤੇ ਰਿਜ਼ਲਟ ਤੋਂ ਤੁਹਾਨੂੰ ਪਤਾ ਲੱਗ ਹੀ ਸਕਦਾ ਵੀ ਇਹਦੇ ਬੱਚੇ ਕਿਸ ਤਰ੍ਹਾਂ ਦੇ ਆਉਂਦੇ ਨੇ, ਤੇ ਵਿੱਚ ਛੋਟੇ ਬੱਚੇ ਵੀ ਨੇ, ਕੁਛ ਅੱਜ ਸੇਲ ਵੀ ਹੋਏ ਨੇ ਇੱਥੇ ਸਾਡੇ ਬੱਚੇ।
ਛੋਟੇ ਬੱਚੇ ਵੀ ਆ। ਅੱਛਾ, ਸੇਲ ਕਰਨ ਆਏ ਸੀ ਬੱਚੇ।
ਹਾਂਜੀ, ਨਹੀਂ ਦਿਖਾਉਣਾ ਫਿਰ ਮੰਗ ਕਰਦੇ ਆ, ਫਿਰ ਦੇ ਦਈਦੇ ਆ ਜੀ।
ਠੀਕ ਆ।
ਹਾਂਜੀ,
ਤੇ ਇਹਦਾ ਜਿਹੜਾ ਰਿਕਾਰਡ, ਜੇ ਇਹਦਾ ਪਿਛਲਾ ਰਿਕਾਰਡ ਦੇਖਿਆ ਜਾਵੇ ਕਿ ਕਿੱਧਰੋਂ ਆਇਆ, ਕਿਹੜੀ ਲਾਈਨ ਚੋਂ ਆਇਆ?
ਪਿਛਲਾ ਤਾਂ ਜੀ ਦੇਖੋ ਜੀ, ਇਹ ਹੈ ਤਾਂ ਇਹ ਸਣੀ ਰਣੀਏ, ਉਹਦੇ ਗੱਬਰ ਬੱਚੇ ਦਾ ਬੱਕਰਾ ਹੀ ਹੈ ਜੀ ਇਹ।
ਅੱਛਾ, ਠੀਕ ਆ।
ਹਾਂਜੀ, ਬਹੁਤ ਛੋਟਾ ਅਸੀਂ ਲੈ ਲਿਆ ਸੀਗਾ ਜੀ ਉਹ ਤੋਂ।
ਅੱਛਾ, ਮੁੱਲ ਉਹਨਾਂ ਤੋਂ ਹੀ ਲੈ ਲਿਆ ਸੀ।
ਹਾਂ, ਮੁੱਲ ਕਾਫੀ ਜਾਣੀ ਕਿ ਐਕਸਪੈਂਸਿਵ ਸਾਨੂੰ ਮਿਲਿਆ, ਤੇ ਫਿਰ ਅਸੀਂ ਘਰੇ ਬੜੀ ਮਿਹਨਤ ਨਾਲ ਪਾਲਿਆ, ਜਾਣੀ ਕਿ ਜਿਵੇਂ ਆਪਦੇ ਜਵਾਕਾਂ ਵਾਂਗੂ ਹੀ ਪਾਲਿਆ ਸਮਝ ਲਓ ਤੁਸੀਂ, ਕਹਿ ਲਓ ਜੀ।
ਹਾਂ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਪਾਲਣੀ ਪੈਂਦੀ, ਇਹ ਤਾਂ ਜਵਾਕਾਂ ਦਾ ਵੀ ਜ਼ਰੂਰੀ ਆ, ਉਹ ਜ਼ਿਆਦਾ ਕੰਮ ਇਹਨਾਂ ਦਾ।
ਦੁੱਧ ਇਹ ਹਜੇ ਵੀ ਦੁੱਧ ਪੀਂਦਾ ਜੀ, ਦੇਖ ਲਓ।
ਅੱਛਾ, ਹਜੇ ਵੀ ਦੁੱਧ ਪੀਂਦਾ ਵਾ।
ਹਾਂਜੀ ਹਾਂਜੀ, ਹਜੇ ਵੀ ਤਕਰੀਬਨ 2 ਲੀਟਰ ਦੁੱਧ ਇਹਦਾ ਦਿਹਾੜੀ ਦਾ ਹੈਗਾ ਜੀ।
ਠੀਕ ਆ। ਤੇ ਹੋਰ ਵੀ ਖੁਰਾਕ ਹੋਊਗੀ ਨਾਲ?
ਹਾਂਜੀ। ਖੁਰਾਕ ਫਿਰ ਜੀ ਗਾਜਰਾਂ, ਬਾਕੀ ਹੋਰ ਜੋ ਫਰੂਟ ਜਾਂ ਸਬਜ਼ੀਆਂ ਅਸੀਂ ਆਮ ਇਹਨੂੰ ਪਾਈ ਦੀਆਂ ਜੀ।
ਜਿਹੜਾ ਕੁਝ ਆਪ ਆਪਾਂ ਰੋਜ਼ ਨਹੀਂ ਖਾਂਦੇ, ਉਹ ਇਹਨੂੰ ਖਵਾਉਣਾ ਹੀ ਆ।
ਹਾਂ, ਮੈਂ ਕਹਿੰਦਾ ਜੀ ਗੋਭੀ ਹੋ ਗਈਆਂ, ਗਾਜਰਾਂ, ਠੀਕ ਹੈ ਜੀ, ਹੋਰ ਜੋ ਫਰੂਟਸ ਨੇ ਉਹ ਵੀ ਅਸੀਂ ਇਹਨੂੰ ਪਾਈ ਦੇ ਨੇ ਜੀ।
ਹਾਂ, ਅੱਛਾ ਜੀ।
ਜਿਵੇਂ ਆਪਾਂ ਖਾਂਦੇ ਹਾਂ ਜੀ, ਉਹੀ ਚੀਜ਼ ਇਹਨੂੰ ਆਪਾਂ ਪਾਉਂਦੇ ਰਹੇ ਹਾਂ, ਤਾਂ ਕਰਕੇ ਇਹ ਐਡਾ ਵੱਡਾ ਕੱਦ ਕਰ ਗਿਆ ਜੀ।
ਹਾਂ,
ਤੇ ਆਮ ਤੁਸੀਂ ਵੀ ਹੁਣ ਫਿਰਦੇ ਰਹਿੰਦੇ ਜੀ, ਤੁਸੀਂ ਦੇਖਿਆ ਨਹੀਂ ਹੋਣਾ ਜੀ ਕਿਤੇ ਬੱਕਰਾ ਜੀ।
ਬਿਲਕੁਲ ਨਹੀਂ ਦੇਖਿਆ, ਐਡਾ ਨਹੀਂ ਦੇਖਿਆ।
ਹਾਂਜੀ, ਅੱਜ ਇੱਥੇ ਵੀ ਮੇਲਾ ਹੀ ਲੱਗਿਆ ਰਿਹਾ ਜੀ ਸਾਰੀ ਦਿਹਾੜੀ ਸਾਡੇ ਕੋਲੇ।
ਆ ਹੁਣ ਵੀ ਆ ਦੇਖ ਲਓ, ਆਪਾਂ ਵੀਡੀਓ ਬਣਾਉਣ ਲੱਗੇ, ਦੇਖਣ ਵਾਲੇ ਵੀਰ ਕਿੰਨੇ ਆ ਕੇ ਖੜ ਗਏ ਇੱਥੇ। ਤੇ ਬਈ ਇਹਦੀ ਹੁਣ ਫਿਰ ਮੀਟਿੰਗ ਫੀਸ ਵੀ ਰੱਖੀ ਹੋਊਗੀ ਕੋਈ?
ਹਾਂਜੀ, ਮੀਟਿੰਗ ਫੀਸ ਜੀ ਬੱਕਰੀ ਨਰੋਈ 39-40 ਇੰਚ ਦੀ ਆ ਜੇ ਤੇ ਆਪਾਂ ਕ੍ਰਾਸ ਕਰਵਾ ਦਿੰਦੇ ਆ ਜੀ।
ਆ ਹਰ ਇੱਕ ਬੱਕਰੀ ਤੇ ਨਹੀਂ?
ਹਰ ਇੱਕ ਤੇ ਜੀ ਫਿਰ ਜੇ ਹੁਣ ਛੋਟੀ ਬੱਕਰੀ ਆ ਜੀ, ਫਿਰ ਉਹ ਔਖਾ ਹੋ ਜਾਂਦਾ ਜੀ ਇਹਨੂੰ।
ਹਾਂ, ਔਖਾ ਹੋ ਜਾਂਦਾ।
ਹਾਂ, ਫਿਰ
ਤੇ ਇਹਦੀ ਫੀਸ ਰੱਖੀ ਆ ਕੋਈ ਕਿੰਨੀ?
ਫੀਸ ਜੀ 3100 ਰੁਪਈਆ ਜੀ ਇਹਦੀ।
3100 ਰੁਪਿਆ ਫੀਸ ਰੱਖੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਉਹਦੇ ਲਈ ਵੀ ਪਹਿਲਾਂ ਸੰਪਰਕ ਕਰਨਾ ਪਊਗਾ ਤੁਹਾਨੂੰ ਭਾਈ ਆ ਨੰਬਰਾਂ ਤੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਫੇਰ ਜਾ ਸਕਦੇ ਆ। ਤੇ ਹੁਣ ਬਾਈ ਦੂਜਾ ਸਾਨ ਇਹ ਤਿਆਰ ਕਰੀ ਜਾਂਦੇ ਆ।
ਇਹ ਹਾਂਜੀ, ਇੱਕ ਪਰਲੇ ਪਾਸੇ ਇਹਦਾ ਭਰਾ ਵੀ ਖੜਾ ਜੀ ਪਰਲੇ ਪਾਸੇ, ਉਹ 2 ਸਾਲ ਦਾ ਜੀ।
ਆ ਜਾਓ ਇੱਧਰ ਨੂੰ ਲੈ ਹੀ ਆਓ, ਤੋਰ ਹੀ ਲਿਆਓ। ਅੱਛਾ ਜੀ, ਇੱਧਰ ਇਹਦੇ ਆ ਗਏ ਜੀ ਬੱਚੇ।
ਹਾਂਜੀ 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 ਹਾਂਜੀ। ਇਹਦੇ ਵਿੱਚ ਬੱਚੇ ਵੀ ਹੈਗੇ ਨੇ ਜੀ, ਕੁਛ ਸੇਲ ਵੀ ਹੋ ਗਏ ਜੀ ਅੱਜ।
ਅੱਛਾ ਅੱਛਾ,
ਹਾਂ, ਆਹ ਇਹਦਾ ਜੀ ਭਰਾ ਹੈਗਾ।
ਇਹ 2 ਸਾਲ ਦਾ ਵਾ।
ਹਾਂ, ਇਹ 2 ਸਾਲ ਦਾ, ਉਹ ਪਰਲਾ 1 ਸਾਲ ਦਾ, ਇਹਨੂੰ 3 ਸਾਲ ਹੋ ਗਏ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਫਿਰ ਤਿੰਨੇ ਹੀ ਰੱਖੀ ਬੈਠੇ ਕਿ ਸੇਲ ਕਰਨੇ ਆ ਜਾਂ ਇਹ ਵੀ ਰੱਖਣੇ?
ਨਹੀਂ ਨਹੀਂ ਜੀ, ਇਹ ਅਸੀਂ ਇਹਨਾਂ ਤੋਂ ਬਰੀਡਿੰਗ ਲੈਂਦੇ ਆ ਜੀ।
ਅੱਛਾ ਜੀ, ਸੇਲ ਇਹਨਾਂ ਚੋਂ ਕੋਈ ਨਹੀਂ ਕਰ
ਹਾਂ, ਇਹ ਹਜੇ ਉਹ ਤੋਂ ਹਜੇ ਕ੍ਰਾਸ ਕਰਾਉਣ ਨਹੀਂ ਲੱਗੇ। ਇਹ ਤੋਂ ਜੀ ਕਈ ਵਾਰੀ ਛੋਟੀ ਹਾਈਟ ਦੀ ਬੱਕਰੀ ਆ ਜਾਂਦੀ ਹੈ ਇਹ, ਹਾਂ, ਇਹ ਤੋਂ ਕਰਵਾ ਦਈਦੀ ਹੈ।
ਫਿਰ ਇਹ ਤੋਂ। ਠੀਕ ਆ। ਇੱਕ ਊਂ ਵੀ ਸ਼ਾਂਤ ਬੜਾ ਹਨਾ।
ਹਾਂਜੀ ਹਾਂਜੀ। ਸ਼ਾਂਤ ਦਾ ਜੀ ਫਿਰ ਦੇਖੋ, ਜੇ ਆਪਣੇ ਸਿਰ ਤੇ ਜੇ ਆਪਾਂ ਇਹਨੂੰ ਮਾਰਨ ਗਜਾ ਲਾਂਗੇ ਤਾਂ ਮਾਰਨ ਗਿੱਝ ਜੂਗਾ ਜੀ।
ਹਾਂ, ਜਿਵੇਂ ਹੁਣ ਇਹਦੇ ਕੋਲੇ ਖੜੇ ਨਾ ਆ ਕੁਛ ਕਹਿੰਦਾ ਵਾ।
ਹਾਂ ਹਾਂ, ਇਹ ਇਦਾਂ ਨਾ ਜੀ, ਇਹ ਆਪਾਂ ਨਾ ਜਦੋਂ ਛੋਟੇ ਹੁੰਦੇ ਇਹਨਾਂ ਦੇ ਸਿਰਾਂ ਸੁਰਾਂ ਤੇ ਹੱਥ ਜਾਂ ਇਹਨਾਂ ਨੂੰ ਐ ਮਗਰ ਨੂੰ ਧੱਕੀਏ ਤਾਂ ਇਹ ਮਾਰਨਾ ਸ਼ੁਰੂ ਕਰ ਦਿੰਦੇ ਆ।
ਹਾਂ, ਇਹ ਟੁੱਡਾ ਮਾਰਨ ਲੱਗ ਪੈਂਦੇ ਉਦੋਂ।
ਹਾਂ, ਤੇ ਲਾਡ ਪਿਆਰ ਨਾਲ ਪਾਲੀਏ ਫੇਰ ਤਾਂ ਇਹ ਜਮਾ ਨਹੀਂ ਮਾਰਦੇ ਜੀ।
ਹਾਂ, ਹੁਣ ਜਿਵੇਂ ਉੱਥੇ ਆਪਾਂ ਰਿੰਗ 'ਚ ਦੇਖਿਆ ਵਾ, ਉੱਥੇ ਹਰ ਇੱਕ ਬੰਦਾ ਕੋਲੇ ਆ ਕੇ ਫੋਟੋ ਲਵਾਉਂਦਾ, ਕੋਲੇ ਹੱਥ ਰੱਖੀ ਜਾਂਦਾ ਸੀਗਾ, ਉਦੋਂ ਵੀ ਇਹਨੂੰ ਕੋਈ ਨਹੀਂ ਪਰਵਾਹ ਵੀ ਮੇਰਾ ਮਾਲਕ ਰੱਖ ਰਿਹਾ ਹੱਥ ਜਾਂ ਕੋਈ ਹੋਰ ਰੱਖ ਰਿਹਾ ਵਾ।
ਹਾਂਜੀ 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 ਹਾਂਜੀ, ਨਹੀਂ ਕੋਈ ਪਰਵਾਹ ਨਹੀਂ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਤੇ ਬਾਈ ਬੱਚੇ ਵਗੈਰਾ ਜੇ ਹੁਣ ਮੰਨ ਲਓ ਆ ਵੀਡੀਓ ਪਾਈ ਆ, ਬੰਦੇ ਕੋਈ ਵੇਖ ਕੇ ਫੋਨ ਕਰੇ, ਬੱਚੇ ਹੁੰਦੇ ਆ ਸੇਲ ਵਾਸਤੇ?
ਹਾਂਜੀ, ਬੱਚੇ ਸਾਡੇ ਕੋਲੇ ਘਰ ਵੀ ਹੈਗੇ ਆ 10-15 ਬੱਚੇ, ਕੁਛ ਅਸੀਂ ਨਾਲ ਲਿਆਏ।
ਅੱਛਾ ਜੀ,
ਬੱਕਰੀਆਂ ਤਕਰੀਬਨ ਹੁਣ ਸੂਈ ਜਾਂਦੀਆਂ, ਛੋਟੇ ਬੱਚੇ ਨੇ, ਯਾਨੀ ਕਿ ਮਹੀਨੇ ਤੋਂ 20 ਦਿਨ ਦੇ ਵਿੱਚ ਬੱਚੇ ਆਪਾਂ ਦੇ ਦਿੰਦੇ ਹਾਂ।
ਹਾਂਜੀ,
ਅੱਜ ਵੀ ਸਾਡੇ ਬੱਚੇ ਸੇਲ ਹੋ ਗਏ ਜੀ, ਇੱਥੇ ਨਾਲ ਲੈ ਕੇ ਆਏ ਸੀਗੇ ਅਸੀਂ।
ਠੀਕ ਆ।
ਹਾਂ ਹਾਂਜੀ, ਇਹਦੇ ਆ 3 ਬੱਚੇ ਇਹਦੇ ਆ ਜੀ।
ਇਹਦੇ ਹੀ ਤਿੰਨ ਬੱਚੇ।
ਹਾਂਜੀ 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 ਹਾਂਜੀ।
ਤੇ ਬੱਚਾ ਕਿੰਨੇ ਦਾ ਸੇਲ ਕਰਦੇ ਹੋ ਬਾਈ?
15,000 ਦਾ ਦੇ ਦਈਦਾ ਜੀ।
15,000 ਦਾ ਆ ਬੱਚਾ, 15,000 ਦਾ ਵਾ।
ਹਾਂਜੀ ਹਾਂਜੀ ਹਾਂਜੀ, ਕੋਈ ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ, ਕੋਈ ਗੱਲ।
ਉਹ ਤਾਂ ਚਲੋ ਹੋ ਹੀ ਜਾਂਦਾ ਵਾ, ਉਹ ਤਾਂ ਇੱਕ ਆਪਾਂ ਰੇਟ ਤਾਂ ਰੱਖਣਾ ਹੀ ਪੈਂਦਾ ਵਾ ਆਪਾਂ ਨੂੰ ਇੱਕ।
ਹਾਂਜੀ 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 ਹਾਂਜੀ
ਠੀਕ ਆ ਬਾਈ, ਠੀਕ ਆ ਬਾਈ, ਬਹੁਤ ਵਧੀਆ ਲੱਗਾ ਤੇ ਜਾਨਵਰ ਤੇਰਾ।
ਹਾਂਜੀ। ਬਾਕੀ ਜੀ ਸਾਰੀ ਮਿਹਨਤ ਇਹਨਾਂ ਦੀ ਆ, ਇਹ ਬਜ਼ੁਰਗ ਡੇਲੀ ਤਕਰੀਬਨ ਉਹਦੇ ਕਹਿਣ ਨੂੰ 3 ਸਾਲ ਹੋ ਗਏ, ਹਜੇ ਤੱਕ ਛੁੱਟੀ ਵੀ ਨਹੀਂ ਕੀਤੀ ਇਹਨਾਂ ਨੇ।
ਠੀਕ ਆ ਜੀ। ਅੱਛਾ ਜੀ,
ਜ਼ਿਆਦਾ ਧਿਆਨ ਮੇਰੇ ਨਾਲੋਂ ਜ਼ਿਆਦਾ ਇਹ ਦਿੰਦੇ ਨੇ। ਆਪਾਂ ਇਹਨਾਂ ਦੀ ਹੈਲਪ ਜ਼ਰੂਰ ਕਰਾਈ ਦੀ ਆਥਣ ਸਵੇਰ ਨਾਲ, ਤੇ ਜ਼ਿਆਦਾ ਧਿਆਨ ਇਹ ਦਿੰਦੇ।
ਠੀਕ ਹੈ ਬਾਈ, ਜਿਹੜਾ ਬੰਦਾ ਵਿੱਚ ਰਹੂਗਾ ਫੇਰ ਹੀ ਇਹ ਆ।
ਹਾਂ ਬਾਕੀ, ਹਾਂਜੀ ਹਾਂਜੀ, ਬਾਕੀ ਤੁਸੀਂ ਗੱਲਬਾਤ ਇਹਨਾਂ ਨਾਲ ਕਰ ਲਓ ਜੀ।
ਹਾਂਜੀ, ਆਪਾਂ ਲਿਆਓ, ਮੈਨੂੰ ਮਾਈਕ ਦਿਓ ਮਾੜਾ ਜਿਹਾ ਨਾ ਬਈ।
ਹਾਂ, ਆ ਲਓ ਜੀ।
ਲੈ ਵੀ, ਹਾਂ ਵੀ ਚਾਚਾ, ਕਿਵੇਂ ਆ?
ਹਾਂਜੀ, ਠੀਕ ਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ।
ਤੇ ਕਿਵੇਂ ਫਿਰ ਤੂੰ ਦੱਸ ਇਹਦੇ ਬਾਰੇ ਥੋੜਾ ਜਿਹਾ ਕੁਛ, ਕਿਉਂਕਿ ਤੂੰ ਤਾਂ ਪਾਲਿਆ ਇਹਨੂੰ।
ਇਹ ਪਾਲਿਆ ਆਉਂ ਆ ਜੀ, ਮਿਹਨਤ ਕਰਨੀ ਪੈਂਦੀ ਆ ਬੰਦੇ ਨੂੰ, ਤੇ ਜੇ ਪੈਸੇ ਲਾ ਕੇ ਕਹਿ ਦਿਆਂਗੇ, ਯਾਨੀ ਦੋਨੋਂ ਟਾਈਮ ਇਹਦਾ ਦੁੱਧ ਤੇ ਸੋਆਬੀਨ ਦੀ ਖਲ ਇਹਦੀ ਭਾਂਡੇ ਚੋਂ ਮੁੱਕਣੀ ਨਹੀਂ, ਜਿੰਨੀ ਖਾ ਲੇ, ਸਬਜ਼ੀ ਖਾ ਲੇ, ਕੱਦੂ,
ਹਾਂ ਹਾਂ ਹਾਂ, ਅੱਛਾ ਜੀ। ਹਾਂ, ਵੀ ਇਹਦੇ ਮੂਹਰੇ ਕੁਛ ਨਾ ਕੁਛ ਪਿਆ ਹੀ ਰਹਿਣਾ ਵਾ।
ਹਾਂ ਪਿਆ ਹੁੰਦਾ ਕੁਛ ਨਾ ਕੁਛ।
ਠੀਕ ਆ, ਠੀਕ ਆ, ਵੀ ਆਪਦੀ ਮਰਜ਼ੀ ਨਾਲ ਖਾ ਲੇ ਨਾ ਖਾ ਲੇ।
ਹਾਂ, ਜੋ ਇਹਦਾ ਚਿੱਤ ਮੰਨਦਾ, ਤਿੰਨ ਤਿੰਨ ਆਈਟਮਾਂ ਵੀ ਹੁੰਦੀਆਂ ਇਹਦੇ ਮੂਹਰੇ।
ਅੱਛਾ ਜੀ, ਤੇ ਇਹਨੂੰ ਫਿਰ ਹੁਣ ਤੁਸੀਂ ਬਾਹਰ ਮਾਲ ਤੁਸੀਂ ਛੱਡਦੇ ਹੋ, ਨਾਲ ਇਹਨੂੰ ਵੀ ਲੈ ਕੇ ਜਾਂਦੇ ਆ ਕਿ ਨਹੀਂ?
ਹਾਂਜੀ, ਮਾਲ ਅਸੀਂ ਨਹੀਂ, ਹੁਣ ਜਦੋਂ ਦੀਆਂ ਵੀਡੀਓ ਪੈਂਦੀਆਂ, ਮੈਂ ਬਜ਼ੁਰਗ ਬੰਦਾ, ਕੋਈ ਬੰਨ੍ਹ ਕੇ ਕਿੱਕਰ ਨਾਲ ਲੱਦ ਕੇ ਲੈ ਜੂ, ਮੈਂ ਕੀ ਕਰੂੰ?
ਇਹ ਘਰੇ ਹੀ ਆ? ਹਾਂਜੀ, ਸਹੀ ਗੱਲ ਆ, ਇਹ ਵੀ ਗੱਲ ਬਿਲਕੁਲ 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 ਬਿਲਕੁਲ, ਘਰਾਂ ਤੋਂ ਲੈ ਜਾਂਦੇ ਆ।
ਹਾਂ, ਮਾਲ ਲੱਦੇ ਜਾਂਦੇ ਆ, ਘਰਾਂ ਤੋਂ ਲੈ ਜਾਂਦੇ ਲੋਕ ਤਾਂ।
ਇਹਦਾ ਫਿਰ ਹੁਣ ਵਾਕਈ
ਕੱਲੀਆਂ ਬੱਕਰੀਆਂ ਹੁੰਦੀਆਂ ਜਾਂ ਇਹਦਾ ਬੱਚਾ ਹੁੰਦਾ ਨਾਲ ਉਹ ਛੋਟਾ।
ਛੋਟਾ ਹੁੰਦਾ, ਇਹ ਦੋਨੋਂ ਵੱਡੇ ਘਰੇ।
ਹਾਂ, ਉਹ ਕਰੋ, ਹਾਂ, ਦੋਨੋਂ ਵੱਡੇ ਖੜੇ, ਕੋਈ ਬੋਲਣਾ ਨਹੀਂ, ਕਿਸੇ ਨੇ ਰੌਲਾ ਨਹੀਂ ਪਾਉਣਾ, ਆਰਾਮਦਾਰੀ ਨਾਲ ਖੜੇ ਰਹੇ।
ਠੀਕ ਆ ਜੀ, ਠੀਕ। ਹਾਂਜੀ, ਆਰਾਮ ਨਾਲ ਖੜੇ ਰਹਿੰਦੇ ਆ। ਠੀਕ ਆ। ਤੇ ਹੋਰ ਕੋਈ ਤਜਰਬਾ ਕੋਈ ਮਾੜਾ ਮੋਟਾ ਹੋਵੇ ਜਿਹੜਾ ਤਾਂ ਇੰਨੇ ਟਾਈਮ ਦਾ ਜ਼ਿੰਦਗੀ ਦਾ ਬੱਕਰੀਆਂ ਦੇ ਵਿੱਚ, ਜਿਹੜੇ ਬੰਦੇ ਨਵੇਂ ਨਵੇਂ?
ਜ਼ਿੰਦਗੀ ਤਾਂ ਬਹੁਤ ਚਿਰ ਜਾਣੀ 88 ਤੋਂ ਲੈ ਕੇ 2011 ਚ ਵੇਚਤੀਆਂ, ਤੇ 3 ਸਾਲ ਹੁਣ ਸ਼ੁਰੂ, 3 ਸਾਲ ਹੋ ਗਏ ਸ਼ੁਰੂ ਕਰੇ ਨੂੰ, ਹੈਂ।
ਹਾਂ ਹਾਂ,
ਤੇ ਜਾਣੀ ਆਪਣਾ ਤਜਰਬਾ ਚੰਗਾ ਹੀ ਆ, ਵਧੀਆ।
ਠੀਕ ਆ।
ਆਪਾਂ ਕਹਿੰਦੇ ਮਿਹਨਤ ਕਰੋ, ਮਿਹਨਤ ਨਾ ਛੱਡੋ, ਐਂ ਨਾ ਕਰੋ ਵੀ ਅੱਜ ਦਾਣੇ ਪਾਤੇ ਤੇ ਤੜਕਿਓਂ ਖੜਾ ਤਾਂ ਖੜਾ ਰਹਿਣ ਦਿਓ।
ਹਾਂ ਹਾਂ ਹਾਂ, ਕਿਉਂਕਿ ਇਹਨਾਂ ਦੇ ਵਿੱਚ ਚਾਚਾ ਜਿਵੇਂ ਕਹਿੰਦੇ ਆ ਨਾ, ਬੱਚੇ ਜਿਹੜੇ ਬੱਚੇ ਆ ਉਹੀ ਇਹਨਾਂ ਦਾ ਧੰਨ ਆ ਇਹਦੇ ਚੋਂ ਹਨਾ, ਕਮਾਈ ਹਨਾ।
ਬਿਲਕੁਲ ਬਿਲਕੁਲ।
ਤੇ ਬੱਚਾ ਇਹਦਾ ਪਾਲਣਾ ਮੇਰੇ ਹਿਸਾਬ ਨਾਲ ਆਪਦੇ ਜਵਾਕ ਤੋਂ ਪਾਲਣਾ ਔਖਾ ਵਾ।
ਹੁਣ ਅਸੀਂ ਆਹ 15,000 ਮੰਗ ਕੇ 13-13 ਨੂੰ ਦਿੱਤੇ ਆ।
ਹਾਂ,
ਜਿਹੜੇ ਆਮ ਬੱਕਰੀਆਂ ਲਈ ਫਿਰਦੇ ਆ, ਉਹ 1.5 ਸਾਲ ਦਾ ਬੱਚਾ ਕਰਕੇ 13,000 ਦਾ ਵੇਚ ਕੇ ਦਿਖਾਉਣਾ।
ਵੇਚ ਕੇ ਵਿਖਾਉਣ।
ਅਸੀਂ 15 ਦਿਨਾਂ ਦਾ ਦੇ ਦਿੰਦੇ ਆ, ਹੁਣ ਦਿੱਤੇ ਹੀ ਆ।
ਹਾਂ ਬਿਲਕੁਲ, ਉਹ ਤਾਂ ਫਿਰ ਜੇ ਚੰਗੀ ਬਰੀਡ ਆਪਾਂ ਤਿਆਰ ਕੀਤੀ ਤਾਂ ਫੇਰ ਹੀ ਆ। ਹੁਣ ਜਿਹੜਾ ਬੰਦਾ ਇਹਨਾਂ ਚੋਂ ਲਿਜਾਊਗਾ, ਉਹ ਜੇ ਸਾਹਨ ਲੈ ਗਿਆ, ਬੱਕਰਾ ਲੈ ਗਿਆ, ਤਾਂ ਉਹਨੇ ਬਰੀਡ ਤਿਆਰ ਕਰ ਲਿਆ ਗਾਂ ਚੰਗਾ ਸਾਹਨ, ਤਾਂ ਫਿਰ ਉਹ ਵੀ ਨਜ਼ਾਰੇ ਲਊਗਾ।
ਮੈਂ ਕਹਿੰਦਾ ਜੇ ਮੈਂ 8 ਕੁ ਮਹੀਨੇ ਤੁਰਿਆ ਫਿਰਦਾ ਹੋਰ ਰਹਿ ਗਿਆ, ਮੈਂ 62 ਇੰਚ ਦਾ ਬੱਕਰਾ ਬਣਾਉਣਾ।
ਹਾਂ, ਆਹਾ, ਉਹ ਛੋਟਾ ਇਹ ਕਿੰਨੇ ਇੰਚ ਦਾ?
ਉਹਦੇ ਬੱਚਾ, ਹਾਂ ਛੋਟਾ, ਹਜੇ 11 ਮਹੀਨਿਆਂ ਦਾ, ਇਹ 50 ਹੈ, 62।
ਇਹ ਕਿੰਨੇ ਇੰਚ ਦਾ ਹੋ ਗਿਆ? ਇਹ 50 ਦੇ, ਉਹ 50-50 ਇੰਚ ਦੀਆਂ ਘੋੜੀਆਂ ਹੁੰਦੀਆਂ, ਤੇ ਇਹ ਉਹ ਤੂੰ ਇਹਨਾਂ ਉਹ ਘੋੜਿਆਂ ਵਰਗਾ ਬਣਾ ਦੇਣਾ ਉਹਨੂੰ ਹੈ।
ਕੋਈ ਗੱਲ ਨਹੀਂ, ਫਿਰ ਘੋੜੀਆਂ ਦਾ ਸਾਡੇ ਕੋਲੇ ਵੀ ਹੈਗੇ ਆ।
ਅੱਛਾ, ਠੀਕ ਆ।
ਹਾਂ, ਗੱਡੀ ਸਾਡੀ ਨਿੱਤ ਸ਼ਹਿਰ ਜਾਂਦੀ ਆ, ਕੋਈ ਨਾ ਕੋਈ ਕਿਤੇ ਸੇਬ ਮੰਗਾ ਲੇ, ਕਿਤੇ ਕੋਹ ਮੰਗਾ ਲਿਆ, ਮੈਂ ਕਹਿ ਦੇਣਾ ਆ ਜਾ ਭਾਈ।
ਹਾਂ ਠੀਕ ਆ, ਠੀਕ ਆ, ਯਾਨੀ ਕਿ ਵੀ ਆਉਣ ਵਾਲੇ ਮੇਲੇ ਤੱਕ ਕਰ ਦੇਂਗਾ ਤਿਆਰੀ।
ਹਾਂ, ਕਰ ਦਿਆਂਗੇ,
ਅੱਛਾ, ਲੈ ਵੀ ਸੱਜਣੋ, ਅਗਲੇ ਮੇਲੇ ਤੇ ਵੀਡੀਓ ਜਦੋਂ ਬਣੂਗੀ ਨਾ, ਚਾਚਾ ਦਾ ਵੀ ਉਦੋਂ ਤੱਕ ਦਾ 62 ਇੰਚ ਦਾ ਤਿਆਰ ਕਰਕੇ ਵਿਖਾਊਂਗਾ, ਵੀ ਇਦੋਂ ਵੀ ਵੱਡਾ।
ਬਣਾਵਾਂਗੇ ਜੀ, ਲਾਵਾਂਗੇ ਜ਼ੋਰ।
ਅੱਛਾ ਜੀ, ਨਹੀਂ ਠੀਕ ਆ ਜੀ, ਠੀਕ ਆ, ਠੀਕ ਆ ਚਾਚਾ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ।
ਚਲੋ ਠੀਕ ਆ ਜੀ।
ਠੀਕ ਆ।